ਹਾਂਜੀ ਭਾਜੀ, ਕੀ ਹਾਲਾਤ ਇਸ ਟਾਈਮ ਪਾਣੀ ਦੇ?
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਕਲਾਨੌਰ ਦੀ ਜਿਹੜਾ ਸੱਕੀ ਸਾਡੇ ਦੇ ਕਿਰਨ ਨਾਲਾ ਹੈ, ਉਹਦੀ ਮਾਰ ਇੰਨੀ ਜ਼ਿਆਦਾ ਇਸ ਵੇਲੇ, ਮਤਲਬ ਹੜਿਆ ਹੋਇਆ ਪੂਰੀ ਤਰ੍ਹਾਂ ਪਾਣੀ, ਔਰ ਉਹ ਮਤਲਬ ਸਾਡਾ ਜਿਹੜਾ ਪੁਲ ਹੈ ਨਾ, ਜਿਹੜਾ ਕਲਾਨੌਰ ਤੋਂ ਡੇਰਾ ਬਾਬਾ ਨਾਨਕ ਨੂੰ ਪੁਲ, ਉਹਨੂੰ ਟੱਚ ਕਰ ਚੁੱਕਾ ਹੈ। ਔਰ ਇੰਨੀ ਵਹਾਅ ਇੰਨਾ ਜ਼ਿਆਦਾ ਤੇਜ਼ ਹੈ ਕਿ ਕਲਾਨੌਰ ਦੇ ਅੰਦਰੂਨੀ ਅੰਦਰ ਵਾਲੇ ਪਾਸੇ ਨੂੰ ਵੀ ਉਹਦੀ ਪੂਰੀ ਮਾਰ ਪਈ ਹੋਈ ਹੈ। ਇੱਥੋਂ ਤੱਕ ਕਿ ਸਾਡੀਆਂ ਸਾਰੀਆਂ ਜਿੰਨੇ ਆਲੇ ਦੁਆਲੇ ਜਿੰਨੀਆਂ ਫਸਲਾਂ ਨੇ, ਪੂਰੀ ਤਰ੍ਹਾਂ ਸਾਰੀਆਂ ਪ੍ਰਭਾਵਿਤ ਹੋਈਆਂ ਹਨ, ਪਾਣੀ ਵਿੱਚ ਡੁੱਬੀਆਂ ਪਈਆਂ ਨੇ। ਔਰ ਚਲੋ ਸਾਡੇ ਪ੍ਰੈਸ ਕਲਾਨੌਰ ਦੇ ਕਲੱਬ ਸਾਡੇ ਮੈਂਬਰਸ ਨੇ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਇਹ ਕੀਮਤੀ ਸਮਾਂ ਕੱਢ ਕੇ ਇਸ ਚੀਜ਼ ਨੂੰ ਉਚੇਚੇ ਤੌਰ ਤੇ ਅੱਜ ਇਹਨੂੰ ਕਵਰ ਕੀਤਾ। ਔਰ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਾਡਾ ਇਹ ਜਿਹੜਾ ਪੁਰਾਣਾ ਡੇਰਾ ਰੋਡ ਹੈ, ਇਹ ਕਾਫੀ ਸਮੇਂ ਤੋਂ, ਮਤਲਬ ਸਮੇਂ ਦੇ ਨਾਲ ਨਾਲ ਇਹਨੂੰ ਉੱਚਾ ਵੀ ਹੁੰਦਾ ਰਿਹਾ, ਪਰ ਉਹਦੇ ਬਾਵਜੂਦ ਆ ਪਾਣੀ ਦੀ ਮਾਰ ਦੇਖੋ ਕਿੱਥੋਂ ਤੱਕ ਆਈ ਹੋਈ ਆ। ਔਰ ਇਹਦਾ ਮੇਜਰ ਕਾਰਨ ਇੱਕੋ ਹੀ ਹੈ ਕਿ ਜਿਹੜਾ ਸੱਕੀ ਨਾਲੇ ਦੀ ਜਿਹੜੀ ਸਮੇਂ-ਸਮੇਂ ਨਾਲ ਜਿਹੜੀ ਮਤਲਬ ਉਹਦੀ ਡਿਵੈਲਪਮੈਂਟ ਜਾਂ ਉਹਦੀ ਸਫਾਈ ਹੋਣੀ ਸੀ, ਉਹ ਨਹੀਂ ਹੋਈ। ਅਦਰਵਾਈਜ਼ ਅਗਰ ਉਹਦੀ ਸਫਾਈ ਹੁੰਦੀ ਹੈ ਪ੍ਰੋਪਰ, ਉਹਨੂੰ ਵਾਚ ਆਊਟ ਜਾਂ ਉਹਨੂੰ ਉਹਦੇ ਵਧੀਆ ਬੰਨ ਉਹਦੇ ਤੇ ਬਣਾਏ ਜਾਣ, ਤਾਂ ਮੈਨੂੰ ਲੱਗਦਾ ਕਿ ਇਹ ਵੀ ਜਿਹੜੀ ਆ ਜਿਹੜਾ ਜੋ ਪ੍ਰੋਬਲਮ ਕ੍ਰੀਏਟ ਹੋ ਰਹੀਆਂ, ਇਹ ਆਉਣ ਵਾਲੇ ਸਮੇਂ ਵਿੱਚ ਵੀ ਇਹਨੂੰ ਰੋਕ ਲਾਈ ਜਾ ਸਕਦੀ ਹੈ। ਬਟ ਗੱਲ ਇਹਦਾ ਵੀ ਇਹ ਸਮਾਂ ਲੰਘ ਜਾਂਦਾ ਵਾ, ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਬਟ ਇਹਦੇ ਵੱਲ ਕੋਈ ਵੀ ਖਾਸ ਕਰਕੇ ਕੋਈ ਧਿਆਨ ਨਹੀਂ ਦੇਣ ਨੂੰ ਤਿਆਰ। ਜਦੋਂ ਕਿ ਕਲਾਨੌਰ ਦੀ ਮੈਨੂੰ ਲੱਗਦਾ ਹੈ ਕਿ ਪੰਚਾਇਤ ਦੀ ਆਪਣੀ ਵੀ ਜਿਹੜੀ ਹੈ ਨਾ ਲਗਭਗ 4 ਤੋਂ 5 ਕਰੋੜ ਦੀ ਆਮਦਨ ਹੈ। ਔਰ ਤੁਸੀਂ ਦੇਖ ਰਹੇ ਹੋਗੇ ਸ਼ਾਇਦ ਗੁਰਦਾਸਪੁਰ ਰੋਡ ਤੋਂ ਮੇਰੇ ਹਿਸਾਬ ਨਾਲ ਤੁਸੀਂ ਨੋਟ ਕੀਤਾ ਹੋਵੇਗਾ ਕਿ ਗੁਰਦਾਸਪੁਰ ਰੋਡ ਪੂਰਾ ਬਲੌਕ ਹੋਇਆ ਪਿਆ, ਪਾਣੀ ਬਿਲਕੁਲ ਓਵਰਫਲੋ ਕਰ ਗਿਆ ਜੀ ਉਹਦੇ ਉੱਤੋਂ।
ਗੁਰਦਾਸਪੁਰ ਰੋਡ, ਤਖਤ ਰੋਡ,
ਤਖਤ ਰੋਡ, ਈਵਨ ਛੱਪੜਾਂ ਦਾ ਪਾਣੀ ਓਵਰਫਲੋ ਕਰ ਚੁੱਕਾ ਜੀ। ਔਰ ਮੈਂ ਅੱਜ ਗਿਆ ਸੀ ਦੁਪਹਿਰ ਟਾਈਮ, ਮੈਂ ਉੱਥੇ ਕੂੜਾ ਡੰਪ ਦਾ ਤੁਸੀਂ ਹਾਲ ਜਾ ਕੇ ਦੇਖਿਓ, ਸਾਰੀਆਂ ਕੰਧਾਂ ਕੋਲੈਪਸ ਕਰ ਚੁੱਕੀਆਂ ਨੇ। ਔਰ ਉਹੀ ਕੂੜੇ ਡੰਪ ਦੇ ਵਿੱਚ ਇਸ ਵੇਲੇ ਮੰਨ ਲਓ ਜਦੋਂ ਪਾਣੀ ਦਾ ਜਦੋਂ ਜਿਉਂ ਜਿਉਂ ਉਹਨੇ ਆਉਣਾ ਥੱਲੇ ਤਾਂ ਉੱਥੋਂ ਬਿਮਾਰੀ ਫੈਲਣੀ ਆ, ਇੰਨਾ ਬੁਰਾ ਹਾਲ ਹੈ। ਔਰ ਇਹ ਸਾਰੇ ਸਾਡੇ ਕਾਹਦੇ ਲਈ, ਕਲਾਨੌਰ ਵਾਸੀਆਂ ਲਈ ਮਤਲਬ ਤਰਾਸਦੀ ਕਿੰਨਾ ਆਪਾਂ ਸਮਝ ਲਓ ਵੀ ਕਿਹੜੇ ਆਪਾਂ ਤੁਸੀਂ ਸੋਚ ਰਹੇ ਵੀ ਕਿਹੜੇ ਦੌਰ ਚੋਂ ਗੁਜ਼ਰ ਰਹੇ ਆ। ਔਰ ਇਹ ਸਾਰੀ ਨਾਕਾਮੀ ਦਾ ਕਾਰਨ ਕੀ ਹੈ? ਕਿਉਂਕਿ ਸਰਕਾਰਾਂ ਆਉਂਦੀਆਂ ਜ਼ਰੂਰ ਨੇ, ਬਟ ਗੱਲ ਹੈ ਕਿ ਧਿਆਨ ਨਹੀਂ। ਔਰ ਉਹ ਇਸ ਵੇਲੇ ਸਾਰਿਆਂ ਦੀ ਅੱਖਾਂ ਖੁੱਲੀਆਂ ਹੋਈਆਂ ਵੀ ਹੁਣ ਚਲੋ ਪਾਣੀ ਸਿਰ ਹੁਣ ਚੜਿਆ ਤਾਂ ਸਾਰਿਆਂ ਨੇ ਹੁਣ ਸਾਰੇ ਆਲੇ ਹੱਥਾਂ ਪੈਰਾਂ ਦੀ ਪਈ ਹੋਈ ਹੈ।
ਅਜੇ ਵੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕਿਤੇ ਮਤਲਬ ਆਇਆ ਪੁੱਛਣ ਵਾਸਤੇ?
ਮੈਨੂੰ ਤਾਂ ਨਹੀਂ ਲੱਗਦਾ ਕਿ ਕਲਾਨੌਰ ਸ਼ਹਿਰ ਦੇ ਵਿੱਚ ਹੁਣ ਆਲਮੋਸਟ, ਚਲੋ ਨੋ ਡਾਊਟ ਸੈਂਟਰ ਆਪਣੀ ਏਜੰਸੀ ਆਰਮੀ ਔਰ ਜਿੰਨੇ ਰੈਸਕਿਊ ਆਪਰੇਸ਼ਨ ਚੱਲ ਰਹੇ ਆ, ਕਿਉਂਕਿ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਦੇ ਵਿੱਚ ਕਾਫੀ ਵੱਡਾ ਇੱਕ ਗੈਪ ਪੈ ਗਿਆ ਸੀ ਔਰ ਓਵਰਫਲੋ ਪਾਣੀ ਨੇ ਜਦ ਜ਼ਿਆਦਾ ਮਾਰ ਉਹਨੇ ਮਾਰੀ ਹੈ, ਸਾਡੇ ਜਿਹੜੇ ਇੱਧਰ ਵਾਲੇ ਅੰਦਰੂਨੀ ਪਿੰਡ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਢਾਹ ਲਾਈ ਹੋਈ ਆ। ਤੇ ਬਟ ਉਹਦੇ ਤੋਂ ਹੁਣ ਜਦੋਂ ਆ ਜਿਹੜੇ ਸਾਡੇ ਮਾਧੋਪੁਰ ਜਿਹੜੇ ਫਲੱਡ ਦੇ ਜਿਹੜੇ ਆ, ਜਿਹੜੇ ਫਲੱਡ ਗੇਟ ਟੁੱਟਣ ਤੋਂ ਬਾਅਦ ਉਹ ਹੁਣ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਾ ਵਾ। ਸਾਡੇ ਪਿੱਛੇ ਜ਼ਮੀਨ ਹੈ, ਉਹਦੇ ਆਲਮੋਸਟ ਸਾਡੀ ਮਤਲਬ 2 ਫੁੱਟ ਬਸ ਪਾਣੀ ਰਹਿ ਗਿਆ ਘਰਾਂ ਚ ਐਂਟਰ ਕਰਨ ਲਈ। ਪਿੱਛੇ ਸਾਰਾ ਪਹਾੜਿਆ ਹੋਇਆ ਜੀ, ਪੂਰੀ ਤਰ੍ਹਾਂ ਪਾਣੀ ਹੈ ਜੀ। ਇਹ ਜਿਹੜੇ ਆ ਇਸ ਵੇਲੇ ਜੋ ਵੀ ਹਾਲਾਤ ਬਣੇ ਨੇ, ਇਹਨਾਂ ਤੋਂ ਪਰਮਾਤਮਾ ਸਾਰਿਆਂ ਨੂੰ ਬਚਾ ਕੇ ਰੱਖੇ, ਕਿਉਂਕਿ ਜਾਨੀ ਮਾਲੀ ਨੁਕਸਾਨ ਕੋਈ ਕਿਸੇ ਦਾ ਵੀ ਜਿਹੜਾ ਉਹ ਠੀਕ ਆ ਬਹੁਤ ਮਾੜਾ। ਸਰਕਾਰਾਂ ਨੇ ਤੇ ਦੇਖੋ ਹੌਸਲਾ ਹੀ ਦੇਣਾ ਮੈਨੂੰ ਲੱਗਦਾ, ਹੋਰ ਤੇ ਕੁਝ ਨਹੀਂ, ਕੋਈ ਇਹਦਾ ਭਰਪਾਈ ਨਹੀਂ ਕਰ ਸਕਦੀਆਂ ਸਰਕਾਰਾਂ।
ਵਾਈਡ ਕਰ ਰਿਹਾ।
ਨਹੀਂ, ਉੱਥੇ ਮੀਂਹ ਪੈਂਦਾ ਹੋਏ ਤੇ ਉੱਥੇ ਵੱਧ ਪਾਣੀ ਹੋ ਜਾਂਦਾ। ਉਹੀ ਪਾਣੀ ਆ।
ਕਦੇ ਧਿਆਨ ਰੱਖੋ, ਇੱਕ ਅੱਧਾ ਜਣਾ ਭੈਣ।
ਪੈਸਿਆਂ ਵਾਲਾ ਝੋਲਾ ਨਾ ਖਾਲੀ ਜਾਂਦਾ।
ਭਾਈ, ਅੱਗੇ ਨਾ ਜਾਓ, ਅੱਗੇ ਸੱਪ ਸੁੱਪ ਆਉਂਦੇ ਬੜੇ। ਗੌਰਮੈਂਟ ਸਕੂਲ ਦੇ ਸਾਡੇ ਲੱਗਾ ਹੋਇਆ ਨਾ। ਮੈਂ ਤਾਂ ਬੜਾ ਵਾ। ਦੇਖੋ, ਨਾਲੀਆਂ ਭਰ ਗਈਆਂ ਸਾਰੀਆਂ, ਪਾਣੀ ਇੱਧਰ ਆਉਣ ਡਿਆ ਜੇ। ਪਾਣੀ ਵੱਧਦਾ ਪਿਆ ਇੱਧਰ ਨੂੰ, ਆ ਦੇਖੋ।
ਉਹ ਸਾਹਮਣੇ ਮਰਵਾਉਣਾ ਜੇ ਬਾਈ, ਉਹ ਵੇਖੋ, ਉਹ ਬੱਚੇ, ਉਹ ਬੱਚੇ।
ਆਹੋ, ਇਹ ਤਾਂ ਹੈ ਵਾ। ਸੱਪ ਤੇ ਅੱਗੇ ਰੱਖ ਨਹੀਂ ਮਾਰ ਲੋ ਮਾਰ। ਯਾਰ, ਠੀਕਰੀ ਪੈ ਰਹੀ ਹੈ ਕਿਸਮ ਦਾ ਕੇ।
ਚੱਲ ਠੀਕ ਆਉਣ ਡਿਆ ਕਿ ਲਾਈਟ ਜਗਾਵਾਂ?
ਨਾ, ਠੀਕ ਹੈ।
ਇੱਦਾਂ ਠੀਕ ਹੈ। ਆ ਪਾਲਾਂ ਵਿੱਚ ਲਾਈਟ ਫਿਰ, ਜਦੋਂ ਬਾਈਟ ਕਰੋ ਉਦੋਂ ਕਰ ਲਾਂਗੇ। ਹਾਂ ਭਾਈ, ਮਾਰਨਾ, ਮਾਰਨਾ, ਮਾਰਨਾ।